ਜੇ ਤੂੰ ਇੱਥੇ ਲੱਗ ਗਿਆ ਹੈ ਤੇ ਬੋਲ ਵੀ ਜੋ ਵੀ ਮਾੜਾ ਜਿਹਾ। ਇੱਥੇ ਆ ਜਾ ਲਾਗੇ। ਉਹ ਲੱਗ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪੱਖੋਕੇ ਪਿੰਡ ਵਿੱਚ ਖੜੇ ਹਾਂ, ਜਿੱਥੇ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਹੇਠ ਜ਼ਮੀਨ ਪੱਧਰ ਕਰਨ ਦਾ ਜੋ ਕੰਮ ਚੱਲ ਰਿਹਾ ਸੀ। ਸਾਡੇ ਕੋਲ ਇਹ ਵੀਰ ਪੱਖੋਕੇ ਪਿੰਡ ਦੇ ਆਏ ਸੀ। ਇਹਨਾਂ ਆਪਣੀ ਦੱਸੀ ਸਮੱਸਿਆ ਕਿ ਜਿਹੜੀ ਸਾਡੀ ਜ਼ਮੀਨ ਆ ਉਹ ਪਿੰਡ ਪੱਖੋਕੇ ਦੇ ਵਿੱਚ ਆ ਤੇ ਉਹ ਅਜੇ ਤੱਕ ਕੋਈ ਪੱਧਰ ਕਰਨ ਨਹੀਂ ਆਇਆ, ਤੇ ਸਾਡੇ ਨਾਂ ਦੇ ਉੱਤੇ ਲੋਕ ਪੈਸਾ ਬਹੁਤ ਇਕੱਠਾ ਕਰ ਗਏ ਪਰ ਸਾਡਾ ਕੰਮ ਨਹੀਂ ਕੀਤਾ। ਇਹ ਵੀਰ ਆਪਣਾ ਕੀ ਨਾਂ ਉਹਨਾਂ ਦਾ ਇਹ ਦੇ ਹੈ ਬੂਟਾ ਸਿੰਘ ਤੇ ਕੁਲਵਿੰਦਰ ਸਿੰਘ।
ਬੂਟਾ ਸਿੰਘ। ਬੂਟਾ ਸਿੰਘ ਤੇ ਕੁਲਵਿੰਦਰ ਸਿੰਘ। ਬੂਟਾ ਸਿੰਘ, ਕੁਲਵਿੰਦਰ ਸਿੰਘ।
ਬੂਟਾ ਸਿੰਘ ਤੇ ਕੁਲਵਿੰਦਰ ਸਿੰਘ ਦੀ ਇਹ ਜ਼ਮੀਨ ਆ, ਜਿਹਦੇ ਵਿੱਚ ਇਸ ਟਾਈਮ ਸਿੱਧੂਪੁਰ ਜਥੇਬੰਦੀ ਵੱਲੋਂ ਟਰੈਕਟਰ ਭੇਜ ਕੇ ਤੇਲ ਦੀ ਸੇਵਾ ਜਿਹੜੀ ਸੰਗਤ ਵੱਲੋਂ ਆਈ ਸੀ, ਤੇਲ ਪਾ ਕੇ, ਤੇ ਅੱਜ ਇਹਨਾਂ ਦੇ ਦੋ ਕਿੱਲੇ ਦੋ ਕਿੱਲੇ ਦੇ ਕਰੀਬ ਜਿਹੜੀ ਜ਼ਮੀਨ ਹੈ, ਢਾਈ ਕਿੱਲਾ ਢਾਈ ਕਿੱਲੇ ਜ਼ਮੀਨ ਜਿਹੜੀ ਆ ਸਵੇਰ ਦੇ ਟਰੈਕਟਰ ਚੱਲਣ ਰਹੇ, ਅੱਜ ਪੱਧਰ ਹੋ ਗਈ ਆ।
ਢਾਈ ਢਾਈ ਕਿੱਲੇ।
ਤੇ ਜਥੇਬੰਦੀ ਵੱਲੋਂ ਇਹਨਾਂ ਦੀ ਜੋ ਵੀ ਮਦਦ ਕੀਤੀ ਗਈ ਆ, ਬਾਕੀ ਇਹ ਆਪ ਦੱਸਣਗੇ ਕੀ ਇਹਦੇ ਨਾਲ ਇਹਨਾਂ ਦੇ ਨਾਲ ਜੋ ਵਾਪਰਿਆ ਪਹਿਲਾਂ।
ਲੱਗ ਗਿਆ।
ਲਾਗੇ ਆ ਜਾਓ, ਬੋਲੋ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਨਾ ਸਾਡਾ ਕਿ ਕਮੇਟੀ ਨੇ ਕੋਈ ਕੀਤਾ ਤੇ ਦੂ- ਦੋ ਕਮੇਟੀਆਂ ਬਣੀਆਂ, ਦੋਵਾਂ ਬੰਨਿਓ ਹੀ ਕਿਸੇ ਨੇ ਵੀ ਨਹੀਂ ਕੁਛ ਕੀਤਾ। ਫਿਰ ਅਸੀਂ ਇਹਨਾਂ ਨੂੰ ਮਿਲੇ ਆ, ਭਾਜੀ ਹੁਣਾਂ ਨੂੰ, ਇਹਨਾਂ ਨੇ ਦੂਜਾ ਸਾਨੂੰ ਤੇਲ ਦੀ ਸੇਵਾ ਕੀ- ਦਿੱਤੀ ਆ ਤੇ ਫਿਰ ਅਸੀਂ ਪੈਲੀ ਪੱਧਰ ਕਰਨ ਲੱਗੇ ਹਾਂ। ਤੇ ਛੇ ਸੱਤ ਟਰੈਕਟਰ ਡਾਏ ਸੀ ਸਵੇਰ ਦੇ, ਪੈਲੀ ਪੱਧਰ ਹੋਈ ਆ।
ਦਸ ਟਰੈਕਟਰ ਉਹ ਬੰਨ ਤੇ ਦਾਰੇ ਦਸ ਦਿਨ।
ਮੈਂ ਇਸ ਕਰਕੇ ਸਾਰੀ ਸੰਗਤ ਨੂੰ ਅਪੀਲ ਕਰਦਾ ਹਾਂ, ਜਿਹੜੇ ਵੀ ਵੀਰ ਸੇਵਾ ਭੇਜਦੇ ਨੇ ਉਹ ਆਣ ਕੇ ਗਰਾਊਂਡ ਲੈਵਲ ਤੇ ਦੇਖਿਆ ਕਰੋ ਵੀ ਕਿੱਥੇ ਕੰਮ ਚੱਲਣ ਡਿਆ ਤੇ ਕਿਹਨੂੰ ਸੇਵਾ ਦੇਣ ਦੀ ਲੋੜ ਆ।
ਤੇ।
ਕਿਸ ਨੂੰ ਨਗਦੀ ਪੈਸਾ ਨਾ ਫੜਾਓ, ਜੋ ਟਰੈਕਟਰ ਚੱਲਣ ਡੇ ਉਹਨਾਂ ਵਿੱਚ ਡੀਜ਼ਲ ਦੀ ਸੇਵਾ ਕਰੋ। ਮੈਂ ਇੰਨੀਆਂ ਗੱਲਾਂ ਕਹਿੰਦਾ, ਜੋ ਜਿਨ੍ਹਾਂ ਵੀ ਸੇਵਾ ਕੀਤੀ ਉਹਨਾਂ ਦਾ ਧੰਨਵਾਦ ਕਰਦਾ ਹਾਂ ਬੀ ਕੇ ਯੂ ਸਿੱਧੂਪੁਰ ਜਥੇਬੰਦੀ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ।